ਆ ਤੁਸੀਂ ਸੁਣਿਆ ਕਿ ਪਾਕਿਸਤਾਨ ਦੇ ਜਿਹੜਾ ਰਾਸ਼ਟਰਪਤੀ ਬਣੇ ਸੀ, ਮੇਰੇ ਖਿਆਲ 'ਚ ਅਯੂਬ ਖਾਨ ਉਹਨਾਂ ਦਾ ਨਾਂ ਸੀ। ਅਯੂਬ ਖਾਨ ਤੇ ਮੁਸਲਮਾਨ, ਤੇ ਜਦੋਂ ਉਹਨਾਂ ਨੂੰ ਇੱਧਰੋਂ ਕੋਈ ਸੱਜਣ ਮਿਲਣ ਗਏ, ਉਹਦੇ ਡਰਾਇੰਗ ਰੂਮ ਦੇ ਵਿੱਚ ਹੈ ਉਹ ਮੁਸਲਮਾਨ ਸੀ, ਉਹ ਨਮਾਜ਼ ਪੜ੍ਹਦੇ ਨੇ, ਉਹਦੇ ਵਿੱਚ ਇੱਕ ਪੇਂਟਿੰਗ ਲੱਗੀ ਹੋਈ ਹੈ ਜਿਹਦੇ ਉੱਤੇ ਮੂਲ ਮੰਤਰ ਲਿਖਿਆ ਹੋਇਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਇਹ ਸਾਰਾ ਲਿਖਿਆ। ਮੂਲ ਮੰਤਰ ਉਹਦੇ ਤੇ ਲਿਖਿਆ ਹੋਇਆ ਹੈ। ਤੇ ਜਿਹੜੇ ਮਿਲਣ ਗਏ ਉਹ ਸਿੱਖ ਸਨ, ਉਹ ਵੇਖ ਕੇ ਸੋਚਦੇ ਨੇ ਵੀ ਇਹ ਘਰ ਤੇ ਮੁਸਲਮਾਨਾਂ ਦਾ ਤੇ ਲਿਖਿਆ ਇੱਥੇ ਮੂਲ ਮੰਤਰ ਹੈ, ਗੱਲ ਕੀ ਹੈ? ਚਾਹ ਪਾਣੀ ਛਕਿਆ, ਉਹ ਰਾਸ਼ਟਰਪਤੀ ਸੀ ਸਾਬਕਾ, ਰਿਟਾਇਰ ਹੋਏ, ਤਾਂ ਉਹਨਾਂ ਨੇ ਪੁੱਛ ਹੀ ਲਿਆ, ਕਹਿੰਦੇ ਜੀ ਖਾਨ ਸਾਹਿਬ ਇੱਕ ਸ਼ੰਕਾ ਹੈ, ਕਹਿੰਦੇ ਤੁਸੀਂ ਤਾਂ ਮੁਸਲਮਾਨ ਹੋ ਤੇ ਤੁਹਾਡੇ ਘਰ ਆ ਮੂਲ ਮੰਤਰ ਲਿਖਿਆ ਹੋਇਆ, ਸਮਝ ਨਹੀਂ ਆਉਂਦੀ, ਇਹਦੇ ਬਾਰੇ ਦੱਸ ਦਿਓ। ਉਸ ਬੰਦੇ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਅਤੀਤ ਜਿਹਦੀ ਜ਼ਿੰਦਗੀ ਅਸਲ ਵਿੱਚ sikhi ਦਾ ਪਤਾ ਉਹਨੂੰ ਲੱਗੇਗਾ ਜਿਹਦੀ ਜ਼ਿੰਦਗੀ ਵਿੱਚ ਕੁਝ ਵਰਤਿਆ ਹੈ, ਦੂਜਾ ਦੇ ਤੋਂ ਪ੍ਰਭਾਵਿਤ ਨਹੀਂ ਹੋਏਗਾ। ਕਿਤੇ ਵਰਤਿਆ ਅੰਦਰ ਕੁਝ। ਹੁਣ ਕਈ ਵਾਰੀ Singh ਕਹਿੰਦੇ ਵੀ ਲੋਕ ਪ੍ਰਭਾਵਿਤ ਨਹੀਂ ਹੁੰਦੇ। ਹੁਣ ਭਾਈ ਰਾਏ Singh ਜੀ ਸ਼ਬਦ ਪੜ੍ਹ ਰਹੇ ਸੀ ਵੀ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੁੜਿਆਰ ਕੁੜਿਆਰੀ ਜਾਏ ਰਲੇ। ਹੁਣ ਉਹਨੂੰ ਉਹਦਾ ਪਤਾ ਹੀ ਨਹੀਂ, ਜੇ ਕਿਤੇ ਅੰਦਰ ਵਰਤੇਗੀ ਭਾਵੇਂ ਕਿਹੜੇ ਤਰੀਕੇ ਨਾਲ ਵਰਤ ਜਾਏ, ਭਾਵੇਂ ਕਿਹੜੇ ਤਰੀਕੇ ਨਾਲ, ਉਸ ਬੰਦੇ ਦੇ ਉੱਤੇ ਹੀ ਉਹ gurbani ਦਾ ਅਸਰ ਉਹਨੂੰ ਪਤਾ ਲੱਗੇਗਾ। ਤਾਂ ਜਦੋਂ ਇਹਦੀ ਜ਼ਿੰਦਗੀ ਵਿੱਚ ਵਰਤਿਆ ਸੀ, ਉਹਨੇ ਕਿਹਾ ਜੀ ਐਸ ਕਲਾਮ ਦੀ ਬਦੌਲਤ, ਉਹ ਕਲਾਮ ਕਹਿੰਦੇ ਨੇ ਕਿਸੇ ਵੀ ਚੀਜ਼ ਨੂੰ ਲਿਖੀ ਹੋਵੇ ਜਿਹੜੀ, ਅਯੂਬ ਖਾਨ ਕਹਿੰਦਾ ਐਸ ਕਲਾਮ ਦੀ ਬਦੌਲਤ ਮੈਂ ਅੱਜ ਰਾਸ਼ਟਰਪਤੀ ਦੇ ਅਹੁਦੇ ਤੋਂ ਰਿਟਾਇਰ ਹੋਇਆ। ਉਹਨਾਂ ਕਿਹਾ ਇਹ ਕਿਵੇਂ? ਕਹਿੰਦਾ ਮੈਂ ਸਕੂਲ ਜਾਂਦਾ ਸੀ, ਨਲਾਇਕ ਸੀ ਬਿਲਕੁਲ, ਉੱਥੇ ਜਾਣਾ ਆਉਣਾ ਨਾ ਕੁਝ, ਬੁੱਧੀ ਇੰਨੀ ਹੈ ਨਹੀਂ ਸੀ, ਕੁੱਟਮਾਰ ਹੋਣੀ, ਟੀਚਰ ਨੇ ਕੁੱਟਣਾ ਮਾਰਨਾ, ਉਦੋਂ ਇਸ ਤਰ੍ਹਾਂ ਚੱਲਦਾ ਸੀ। ਮੈਂ ਅੱਕ ਗਿਆ ਤੇ ਘਰਦਿਆਂ ਨੇ ਧੱਕੇ ਨਾਲ ਭੇਜਣਾ। ਅਖੀਰ ਨੂੰ ਫਿਰ ਇੱਕ ਟਿਕਾਣਾ ਲੱਭ ਗਿਆ, ਰਾਹ ਵਿੱਚ ਗੁਰਦੁਆਰਾ ਪੈਂਦਾ ਸੀ, ਘਰੋਂ ਆ ਜਾਣਾ, ਗੁਰਦੁਆਰੇ ਬਹਿ ਜਾਣਾ, ਉੱਥੇ ਬਹਿ ਕੇ ਸਕੂਲ ਦਾ ਟਾਈਮ ਗੁਜ਼ਾਰ ਕੇ ਵਾਪਸ ਚਲੇ ਜਾਣਾ। ਇੱਕ ਦਿਨ ਗ੍ਰੰਥੀ Singh ਨੇ ਵੇਖ ਲਿਆ ਬਈ ਇਹ ਹਰ ਰੋਜ਼ ਇੱਥੇ ਬਹਿੰਦਾ, ਜਾਣਦਾ ਸੀ। ਉਹਨੇ ਆ ਕੇ ਪੁੱਛ ਲਿਆ ਵੀ ਤੂੰ ਇੱਥੇ ਕਿਉਂ ਬਹਿੰਦਾ ਹੈ? ਅਯੂਬਾ, ਅਯੂਬਾ ਉਹਦਾ ਨਾਂ ਕਹਿੰਦੇ ਸੀ। ਕਹਿੰਦਾ ਜੀ ਮੈਂ ਤੇ ਤਾਂ ਬਹਿੰਦਾ ਵੀ ਨਾ ਘਰ ਦੇ ਕਹਿੰਦੇ ਜ਼ਰੂਰ ਜਾ, ਤੇ ਅੱਗੇ ਮੈਨੂੰ ਆਉਂਦਾ ਕੁਝ ਨਹੀਂ ਸਕੂਲ ਵਿੱਚ। ਤੇ ਗੁਰੂ ਇਸ ਤਰ੍ਹਾਂ ਹੀ ਵਰਤਦਾ ਹੈ।
ਉਸ ਗ੍ਰੰਥੀ Singh ਨੇ ਕਿਹਾ ਵੀ ਆ ਤੂੰ ਮੱਥਾ ਟੇਕ ਗੁਰੂ ਗ੍ਰੰਥ ਸਾਹਿਬ ਜੀ ਨੂੰ। ਮੱਥਾ ਟੇਕਿਆ, ਕਹਿੰਦੇ ਇੱਥੇ ਬਹਿ ਜਾ, ਮੇਰੇ ਮਗਰ ਬੋਲ। ਅੱਗੇ ਅੱਗੇ ਪੜ੍ਹਿਆ, ਮਗਰ ਬੁਲਾਇਆ, 15-20 ਮਿੰਟ ਮਿਹਨਤ ਕੀਤੀ ਤੇ ਮੂਲ ਮੰਤਰ ਯਾਦ ਹੋ ਗਿਆ। ਕਹਿੰਦੇ ਹੁਣ ਜਦੋਂ ਆਉਣਾ ਇੱਥੇ ਬਹਿ ਕੇ ਪੜ੍ਹਿਆ ਕਰ ਸਤਿਗੁਰੂ ਦੇ ਕੋਲ। ਪੜ੍ਹਦਾ ਗਿਆ, ਪੜ੍ਹਦਾ ਗਿਆ, ਉਹ ਜ਼ਬਾਨੀ ਚੜ੍ਹ ਗਿਆ। ਹੌਲੀ ਹੌਲੀ ਜਿਹੜੀ ਚੀਜ਼ ਜ਼ਬਾਨ ਤੇ ਚੜ੍ਹ ਜਾਂਦੀ, ਉਹ ਆਪਣੇ ਆਪ ਕਈ ਵਾਰੀ ਦਿਨੇ ਵੀ ਹੋਣ ਲੱਗ ਪੈਂਦੀ, ਆਪਣੇ ਆਪ ਅੰਦਰ ਰਹਿਣ ਲੱਗ ਪੈਂਦੀ ਮਨ ਵਿੱਚ। ਉਹ ਜਦੋਂ ਉਹਦਾ ਅਭਿਆਸ ਵਧਿਆ ਤੇ ਇੱਕ ਦਿਨ ਉਹ ਗੁਰਦੁਆਰੇ ਆ ਕੇ ਫਿਰ ਬਹਿਣ ਲੱਗਾ। ਕਹਿੰਦੇ ਅੱਜ ਅਰਦਾਸ ਕਰਕੇ ਜਾ, ਸਤਿਗੁਰੂ ਤੈਨੂੰ ਸਹਾਈ ਹੋਣਗੇ। ਉਹ ਕਹਿੰਦਾ ਵੀ ਮੈਂ ਤੇ ਕਈ ਦਿਨ ਗਿਆ ਨਹੀਂ ਤੇ ਮੇਰੀ ਇਹ ਵੀ ਗੈਰ ਹਾਜ਼ਰੀ ਵੀ ਏ। ਕਹਿਣ ਲੱਗੇ ਤੂੰ ਜਾ। ਕਲਾਸ ਵਿੱਚ ਬੈਠਾ, ਅੱਜ ਪਹਿਲੀ ਵਾਰੀ ਅਧਿਆਪਕ ਨੇ ਸੱਦ ਕੇ ਨਾ ਉਹਦੇ ਸਿਰ ਤੇ ਪਿਆਰ ਨਾਲ ਹੱਥ ਫੇਰਿਆ। ਕਹਿੰਦੇ ਅਜੂਬਿਆ ਕਈ ਦਿਨ ਆਇਆ ਨਹੀਂ, ਅੱਜ ਆਇਆ, ਚੱਲ ਬਹਿ ਜਾ, ਕੋਈ ਗੱਲ ਨਹੀਂ। ਜਦੋਂ ਅੰਦਰ ਰੱਬ ਵਸਦਾ ਹੈ ਨਾ, ਉਦੋਂ ਹਰ ਇੱਕ ਜਿਹੜਾ ਵਿਪਰੀਤ ਹੈ ਉਹ ਵੀ ਸਾਡੇ ਵੱਲ ਹੋ ਜਾਂਦਾ ਹੈ, ਕਿਉਂਕਿ ਉਹ ਸਾਰਿਆਂ ਵਿੱਚ ਰਹਿੰਦਾ ਹੈ। ਸਾਡੇ ਦੁਸ਼ਮਣ ਕਿਉਂ ਨੇ? ਕਿਉਂਕਿ ਅਸੀਂ ਆਪਣੇ ਦੁਸ਼ਮਣ ਆਪ ਹੀ ਬਣੇ ਹੋਏ ਹਾਂ। ਸਾਡੇ ਅੰਦਰ ਤਰੰਗਾਂ ਹੀ ਦੁਸ਼ਮਣੀ ਦੀਆਂ ਨਿਕਲਦੀਆਂ ਨੇ, ਵੈਰ ਵਿਰੋਧ ਦੀਆਂ ਨਿਕਲਦੀਆਂ ਨੇ। ਬਾਹਰੋਂ ਵੈਰ ਵਿਰੋਧ ਤਾਂ ਹੀ ਹੁੰਦਾ, ਨਹੀਂ ਤੇ ਹੋਵੇਗਾ ਨਹੀਂ, ਪ੍ਰਭਾਵਿਤ ਹੋ ਜਾਏਗਾ ਅਗਲਾ। ਤੁਸੀਂ ਬਾਣੀ ਪੜ੍ਹ ਕੇ ਵੇਖ ਲਓ, ਪ੍ਰਭਾਵ ਪਏਗਾ ਉਹਦਾ। ਉਹਨਾਂ ਨੇ ਪਿਆਰ ਕੀਤਾ, ਅਧਿਆਪਕ ਨੇ ਕੋਲ ਬਿਠਾ ਲਿਆ ਤੇ ਕੋਲ ਬਿਠਾ ਕੇ ਜਦੋਂ ਸਵਾਲ ਪੁੱਛੇ ਨਾ, ਜਿਸ ਅਜੂਬੇ ਨੂੰ ਕੱਖ ਨਹੀਂ ਸੀ ਆਉਂਦਾ, ਉਹਨੇ ਸਾਰੇ ਸਵਾਲ ਹੱਲ ਕਰ ਦਿੱਤੇ, ਸਾਰੇ ਸਵਾਲ। ਉਸ ਦਿਨ ਤੋਂ ਵਿੱਦਿਆ ਸ਼ੁਰੂ ਹੋ ਗਈ, ਕਿਉਂਕਿ gurbani ਸਰੀਰ ਦੀ ਹਰ ਇੱਕ ਸ਼ਕਤੀ ਵਧਾਉਂਦੀ ਹੈ। ਤੁਸੀਂ ਪੜ੍ਹ ਕੇ ਵੇਖ ਲਓ, ਤੁਸੀਂ ਵਿੱਦਿਆ ਪੜ੍ਹ ਰਹੇ ਹੋ, ਬਾਣੀ ਦਾ ਅਭਿਆਸ ਕਰਕੇ ਵੇਖ ਲਓ, ਕਿਸੇ ਬਾਣੀ ਦਾ ਵੀ। ਗਿਆਨ ਵਾਸਤੇ ਪੜ੍ਹਨਾ ਇੱਕ ਚੰਗੀ ਗੱਲ ਹੈ, gurbani ਦਾ ਗਿਆਨ ਆਉਣਾ। ਪਰ gurbani ਦਾ ਗਿਆਨ ਨਹੀਂ ਵੀ ਆਉਂਦਾ ਤਾਂ ਤੁਸੀਂ ਪੜ੍ਹਦੇ ਜਾਓ, ਪੜ੍ਹਦੇ ਜਾਓ, ਇੱਕ ਦਿਨ gurbani ਤੁਹਾਨੂੰ ਗਿਆਨ ਦੇਣਾ ਸ਼ੁਰੂ ਕਰ ਦੇਗੀ। ਬਹੁਤ ਥਾਵਾਂ ਤੇ ਵਰਤਿਆ, ਪੜ੍ਹ ਕੇ ਵੇਖਾਂਗੇ, ਕਰ ਟਾਈਮ ਤੇ ਦੇਣਾ ਪਏਗਾ, ਟਾਈਮ ਦੇਣ ਤੋਂ ਬਿਨਾਂ ਨਹੀਂ ਹੁੰਦਾ।